ਦੇਖੋ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੇ 350ਵੇਂ ਸ਼ਤਾਬਦੀ ਸਮਾਰੋਹ ਨੂੰ ਪੂਰੇ ਪੰਜਾਬ ਦੇ ਵਿੱਚ ਔਰ ਪੰਜਾਬ ਸਰਕਾਰ ਵੱਲੋਂ ਬੜੇ ਧੂਮਤਾਂ ਦੇ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ ਹੈ ਅੱਜ ਉਹਦੀ ਆਰੰਭਤਾ ਦੇ ਲਈ ਅਸੀਂ ਭਾਈ ਸਤੀਦਾਸ ਜੀ ਭਾਈ ਮਤੀਦਾਸ ਜੀ ਭਾਈ ਦਿਯਾਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਰੰਭਤਾ ਦੇ ਲਈ ਪੰਜਾਬ ਦੀ ਨੁਮਾਇੰਦਗੀ ਦੇ ਤੌਰ ਦੇ ਉੱਪਰ ਸਮੁੱਚੇ ਪੰਜਾਬ ਸਰਕਾਰ ਦੀ ਆਲਮੋਸਟ ਸਾਰੀ ਕੈਬਨਿਟ ਉਹ ਅੱਜ ਇੱਥੇ ਪਹੁੰਚਿਆ ਉਹਨਾਂ ਦੀ ਉਹ ਸ਼ਹਾਦਤ ਜਿਨੇ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ ਉਹਨੂੰ ਨਤਮਸਤਕ ਹੋਣ ਦੇ ਲਈ ਆਇਆ ਔਰ ਮੈਂ ਸਮਝਦਾ ਕਿ ਇਹ ਆਪਣੇ ਸਾਰਿਆਂ ਦੀ ਫਰਜ਼ ਬਣਦਾ ਹੈ ਜਿਹਨੂੰ ਅੱਜ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੂਰਾ ਕਰਨ ਦੇ ਲਈ ਆਇਆ तकरीबन ਇੱਕ ਮਹੀਨਾ ਹੈ ਸਮਾਗਮ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਮੁੱਚੇ ਪੰਜਾਬ ਤੇ ਪੰਜਾਬੀਆਂ ਨੂੰ ਨਾਲ ਲੈ ਕੇ ਉਹ ਉਲੀਕੇ ਗਏ ਨੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦਾਰ ਪੀੜ੍ਹੀਆਂ ਸਦੀਆਂ ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਨੂੰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਨਸਾਨੀਅਤ ਨੂੰ ਬਚਾਈ ਰੱਖਣ ਦੇ ਲਈ ਲੋਕਾਂ ਦੀ ਸਦ ਭਾਵਨਾ ਨੂੰ ਬਣਾਈ ਰੱਖਣ ਦੇ ਲਈ ਆਪਣਾ ਜਾਨਵਾਰੀਆਂ ਉਹਦਾ ਇੱਕ ਸੁਨੇਹਾ ਦੇਣ ਦੀ ਛੋਟੀ ਜੀ ਕੋਸ਼ਿਸ਼ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਉਲਿਖੀ ਗਈ ਹੈ ਮਾਰਯੋਗ ਮੁੱਖ ਮੰਤਰੀ ਭਗਵੰਤਪਾਨ ਜੀ ਦੀ ਅਗਵਾਈ ਦੇ ਵਿੱਚ ਤੇ ਅੱਜ ਆਰੰਭਤ ਹੈ ਪਹਿਲਾ ਦਿਨ ਹੈ ਹੁਣ ਅਸੀਂ ਸਾਰੇ ਨਤਮਸਤਕ ਹੋਇਆ ਅਰਦਾਸ ਕੀਤੀ ਹੈ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਔਰ ਸ਼ਾਮ ਨੂੰ ਗੁਰਦੁਆਰਾ ਰਕਾਬਗਨ ਸਾਹਿਬ ਵਿਖੇ ਕੀਰਤਨ ਦਰਬਾਰ ਹੈ ਉਹ ਵੀ ਹੋ ਰਹੇ ਨੇ ਔਰ ਜਿਹਦੇ ਵਿੱਚ ਉੱਚੇ ਚੇਤੇ ਤੌਰ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਭਗਵੰਤਪਾਨ ਜੀ ਔਰ ਸਮੁੱਚੀ ਕੈਬਨਿਟ ਉਹ ਸ਼ਮੂਲੀਅਤ ਕਰ ਰਹੀ ਹੈ ਸੋ ਪ੍ਰਮਾਤਮਾ ਅ ਅੱਗੇ ਇਹੀ ਅਰਦਾਸ ਹੈ ਕਿ ਜਿੰਨਾ ਕਦਰਾਂ ਕੀਮਤਾਂ ਦੇ ਲਈ ਗੁਰੂ ਸਹਿਬਾਨ ਨੇ ਆਪਣੀਆਂ ਜਾਨਾਂ ਆਪਣੇ ਸੀਸਵਾਰ ਦਿੱਤੇ ਉਹਨਾਂ ਦੇ ਉਹਨਾਂ ਅ ਪਦਚਨਾਂ ਤੇ ਚੱਲਣ ਦੀ ਸਾਨੂੰ ਸਾਰਿਆਂ ਨੂੰ ਸਮਤ ਬਖਸ਼ਣ ਬਾਲ ਬਖਸ਼ਣ ਇਹੀ ਅਰਦਾਸਾਂ ਅਰਜ਼ੋਈਆਂ ਨੇ ਜਿਹੜੀਆਂ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕੀਤੀਆਂ ਨੇ ਦੇਖੋ ਤਕਰੀਬਨ 1 ਮਹੀਨਾ ਇਹ ਪ੍ਰੋਗਰਾਮ ਨੇ ਜਿਹੜੇ ਉਹ ਚੱਲੇ ਨੇ ਸਾਡੇ ਟੂਰਿਜ਼ਮ ਡਿਪਾਰਟਮੈਂਟ ਨੇ ਸਾਡੇ ਜੋ ਐਜੂਕੇਸ਼ਨਿਸਟ ਹਰਜੋਤ ਬੈਂਸ ਜੀ ਬੜੇ ਡਿਟੇਲਡ ਪ੍ਰੋਗਰਾਮ ਉਲੀਕੇ ਨੇ ਜਿਹਦੇ ਵਿੱਚ ਜਿਹੜੇ ਨਗਰ ਕੀਰਤਨ ਨੇ 20 21 22 ਅ ਅਗਲੇ ਮਹੀਨੇ ਨਵੰਬਰ ਦੇ ਉਹਦੇ ਚ ਹੋਣੇ ਨੇ ਸਕੂਲਾਂ ਦੇ ਵਿੱਚ ਤਕਰੀਬਨ 70 ਲੱਖ ਬੱਚਿਆਂ ਨੂੰ ਗੁਰੂ ਸਾਹਿਬਾਨ ਦੇ ਦੀ ਜੋ ਜੀਵਨ ਸੀਗਾ ਔਰ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਉਹਦੇ ਬਾਰੇ 27000 ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਊਗਾ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਸ਼ਹਾਦਤ ਬਾਰੇ ਦੱਸਿਆ ਜਾਊਗਾ ਸੋ ਅਸੀਂ ਆਪਣੇ ਵੱਲੋਂ ਸਿਰਫ ਇੱਕ ਛੋਟੀ ਜਿਹੀ ਹੋਰ ਬਹੁਤ ਪ੍ਰੋਗਰਾਮ ਨੇ ਜਿਹੜੇ ਉਲੀਕੇ ਜਾ ਰਹੇ ਨੇ ਅ ਵਰਲਡ ਓਵਰ ਜਿਹੜੇ ਸਿੱਖ ਸਕਾਲਰ ਨੇ ਹੋਰ ਆ ਰਹੇ ਨੇ ਸਿੱਖ ਸਖਸ਼ੀਤਾਂ ਨੇ ਜਿਹੜੀਆਂ ਵਿਦਵਾਨ ਨੇ ਉਹ ਆ ਰਹੇ ਨੇ ਔਰ ਇੱਕ ਬਹੁਤ ਇਲੈਬੋਰੇਟ ਪ੍ਰੋਗਰਾਮ ਹੈ ਜਿਹੜਾ ਉਹ ਲਿਖਿਆ ਗਿਆ ਸਾਡੇ ਵੱਲੋਂ ਸਿਰਫ ਔਰ ਸਿਰਫ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਦਿਲੋਂ ਨਮਨ ਕਰ ਸਕੀਏ